ਭਰੇ ਸਮੁੰਦਰ ਵਿੱਚ ਬੈ ਬੈਰਾਗ ਦੇ ਵੇਗ ਦੇ ਵਿੱਚ ਰੁੜਦੀ ਜਾ ਰਹੀ ਹੈ ਬੇਬੇ ਨਾਨਕੀ। ਉਸ ਵੇਲੇ ਦਾਸੀ ਤੁਲਸਾ ਕੋਲ ਬੈਠ ਕਹਿੰਦੇ ਬੇਬੇ ਜੀ ਦਾ ਮੁਖ ਪੂੰਝਣਾ ਕੀਤਾ, ਹੰਝੂ ਪੂੰਝ ਕੇ ਦਲਾਸਾ ਦਿੰਦੇ, ਨਾ ਰੋਵੋ, ਕੀ ਗੱਲ ਹੋ ਗਈ ਹੈ? ਕੋਈ ਗੱਲ ਨਹੀਂ, ਕਿਤੇ ਨਹੀਂ ਜਾਂਦੇ ਭਾਈ ਮਰਦਾਨਾ ਜੀ। ਇਸ ਤਰ੍ਹਾਂ ਧਰਵਾਸ ਭਰੇ ਬਚਨ ਉਸ ਵੇਲੇ ਕਹਿੰਦੇ ਦਾਸੀ ਤੁਲਸਾਂ ਕਰ ਰਹੀ ਹੈ। ਇਧਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੀ ਖਬਰ ਸੁਣ ਕਰਕੇ ਬੇਬੇ ਜੀ ਰੋ ਰਹੇ, ਤੇ ਇਧਰ ਭਾਈ ਭਾਈਆ ਜੈ ਰਾਮ ਜੀ ਇਹ ਬਾਹਰ ਗਏ ਹੋਏ ਸਨ ਕਿਤੇ, ਜਦੋਂ ਵਾਪਸ ਆਏ ਇਹਨਾਂ ਨੇ ਆ ਕਰਕੇ ਵੇਖਣਾ ਕੀਤਾ ਹੈ ਆਪਣੀ ਧਰਮ ਪਤਨੀ ਬੇਬੇ ਨਾਨਕੀ ਜੀ। ਵੇਖ ਕਰਕੇ ਪੁੱਛਿਆ ਬਈ ਕੀ ਗੱਲ ਹੋਈ ਹੈ? ਤੇ ਉਸ ਵੇਲੇ ਦਾਸੀ ਤੁਲਸਾ ਨੇ ਦੱਸਣਾ ਕੀਤਾ ਕਿ ਮਰਦਾਨਾ ਜੀ ਆਏ, ਮਰਦਾਨਾ ਰਬਾਬ ਰੱਖ ਕੇ ਘਰ ਨੂੰ ਚੱਲਿਆ, ਜਿਹਦੇ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕੱਲਿਆਂ ਹੋਇਆਂ।